ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤਾਂ ਸਭ ਦਾ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਸਭ ਦੇ ਲੈ ਕੇ ਚੁੱਕੇ ਹਾਂ ਜਮਾਤ ਨੌਵੀਂ ਸਮਾਜਿਕ ਵਿਗਿਆਨ July ਦੋ ਹਜ਼ਾਰ ਪੱਚੀ ਵਿੱਚ ਜੋ ਤੁਹਾਡੇ ਪੇਪਰ ਹੋਣ ਵਾਲੇ ਨੇ, ਉਹਨਾਂ ਦੇ ਲਈ ਮੋਸਟ ਇੰਪੋਰਟੈਂਟ ਪੇਪਰ। ਤਾਂ ਪਿਆਰੇ ਬੱਚਿਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਹਰ ਸਕੂਲ ਵਿੱਚ ਅਲੱਗ-ਅਲੱਗ ਪੇਪਰ ਆਵੇਗਾ, ਤਾਂ ਜ਼ਿਆਦਾਤਰ ਚਾਂਸਸ ਨੇ ਕਿ ਇਹੀ ਪੇਪਰ ਤੁਹਾਡੇ ਸਕੂਲ ਵਿੱਚ ਪਾ ਦਿੱਤਾ ਜਾਵੇ, ਠੀਕ ਹੈ। ਹੋਰ ਸਬਜੈਕਟ ਦੇ ਪੇਪਰ ਸਾਡੇ ਚੈਨਲ ਦੇ ਉੱਤੇ ਪਾਏ ਗਏ ਹਨ, ਤੁਸੀਂ ਜਾ ਕੇ ਦੇਖ ਸਕਦੇ ਹੋ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਕਰ ਦਿਓ ਪ੍ਰੈਸ। ਧੰਨਵਾਦ ਪਿਆਰੇ ਬੱਚਿਓ।